ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਤੋੜਨ ਦੀ ਘਟਨਾ ਦੀ ਭਾਜਪਾ ਦੇ ਸੀਨੀਅਰ ਆਗੂ ਰਾਜੇਸ਼ ਬਾਘਾ ਨੇ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਦੋਸ਼ੀ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਇਸ ਸਾਰੇ ਮਸਲੇ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਨਾਲ ਹੀ ਰਾਜੇਸ਼ ਬਾਘਾ ਵੱਲੋਂ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਸਵਾਲ ਚੁੱਕੇ ਗਏ।
ਜੈ ਭੀਮ, ਜੈ ਭਾਰਤ। ਦੋਸਤੋ, ਬਹੁਤ ਦੁਖਦਾਈ ਘਟਨਾ, ਇੱਕ ਵੀਡੀਓ ਜਿਹੜੀ ਆਮ ਸੋਸ਼ਲ ਮੀਡੀਆ ਤੇ ਚੱਲ ਰਹੀ ਆ, ਸਾਰੇ ਦੇਖ ਕੇ ਬੜੇ ਦੁਖੀ ਹੋਏ ਆ ਕਿ ਭਾਰਤ ਵਿੱਚ ਜਿੱਥੇ ਅਸੀਂ 26 ਜਨਵਰੀ ਗਣਤੰਤਰਤਾ ਦਿਵਸ ਮਨਾ ਰਹੇ ਸੀ, ਉੱਥੇ ਹੀ ਇੱਕ ਇਹੋ ਜਿਹੀ ਘਟਨਾ ਜਿਹੜੀ ਬਾਬਾ ਸਾਹਿਬ ਬੀ ਆਰ ਅੰਬੇਡਕਰ ਭਾਰਤ ਰਤਨ ਦੇ ਬੁੱਤ ਨਾਲ ਇੱਕ ਨੌਜਵਾਨ ਨੇ ਉੱਪਰ ਪੌੜੀ ਲਿਆ ਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਉਦੋਂ ਪਹਿਲਾਂ ਪਤਾ ਲੱਗਾ ਵੀ ਉਹਨੇ ਸੰਵਿਧਾਨ ਦੀਆਂ ਕਾਪੀਆਂ ਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਇਹ ਬਹੁਤ ਹੀ ਘਿਨਾਉਣੀ ਤੇ ਘਟੀਆ ਹਰਕਤ ਆ, ਜਿਹੜਾ ਪੰਜਾਬ ਵਿੱਚ ਚਾਹੁੰਦਾ ਕੋਈ ਅੱਗ ਲੱਗੇ, ਪੰਜਾਬ ਦਾ ਮਾਹੌਲ ਖਰਾਬ ਹੋਵੇ, ਦੇਸ਼ ਦਾ ਮਾਹੌਲ ਖਰਾਬ ਹੋਵੇ। ਮੈਨੂੰ ਲੱਗਦਾ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਘੱਟ ਆ। ਇਹਦੇ ਪਿੱਛੇ ਸਾਜ਼ਿਸ਼ ਜਿਹੜੀ ਆ ਉਹ ਨੰਗੀ ਕਰਨੀ ਚਾਹੀਦੀ। ਪੰਜਾਬ ਸਰਕਾਰ ਤੋਂ ਮੈਂ ਮੰਗ ਕਰਦਾ ਕਿ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਇਹਦਾ ਪਤਾ ਕਰਾਇਆ ਜਾਵੇ ਇਹਦੇ ਪਿੱਛੇ ਕਿਹੜੀਆਂ ਸਾਜ਼ਿਸ਼ਾਂ ਜਿਹੜੀਆਂ ਇਹੋ ਜਿਹੀ ਹਰਕਤ, ਕਿਉਂਕਿ 26 ਜਨਵਰੀ ਵਾਲੇ ਦਿਨ ਵੈਸੇ ਵੀ ਸੁਰੱਖਿਆ ਬਹੁਤ ਕੀਤੀ ਜਾਂਦੀ ਆ। ਇਹ ਵੀ ਸਰਕਾਰ, ਪੰਜਾਬ ਸਰਕਾਰ ਇਹ ਪਤਾ ਕਰੇ ਵੀ ਉੱਥੇ ਸੁਰੱਖਿਆ ਕਿਉਂ ਨਹੀਂ ਇੰਨੀ ਸੀ, ਉਸ ਦਿਨ ਕਿਉਂ ਨਹੀਂ ਦੇਖਿਆ ਗਿਆ ਵੀ ਇਹੋ ਜਿਹੀ ਘਟਨਾ ਹੋ ਰਹੀ ਆ। ਉਹ ਸ਼ਰੇਆਮ ਹੀ ਪੌੜੀ ਲਿਆ ਰਿਹਾ, ਫਿਰ ਲਗਾ ਰਿਹਾ, ਫਿਰ ਉੱਪਰ ਚੜ੍ਹ ਕੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ। ਇਹ ਘਟਨਾ ਦੀ ਸਾਜ਼ਿਸ਼ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਤਾਂ ਜੋ ਪਤਾ ਲੱਗ ਸਕੇ, ਕਿਉਂ ਪੰਜਾਬ ਇੱਕ ਉਹ ਸੂਬਾ ਜਿੱਥੇ ਸਭ ਤੋਂ ਵੱਧ ਅਨੁਸੂਚਿਤ ਵਰਗ ਰਹਿੰਦਾ ਤੇ 26 ਜਨਵਰੀ ਸਾਰੇ ਰਲ ਕੇ ਅਸੀਂ ਮਨਾਉਂਦੇ ਆ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਸਾਰੇ ਵਰਗ ਇਸ ਗੱਲ ਤੇ ਖੁਸ਼ੀ ਮਨਾਉਂਦੇ ਆ, ਬਾਬਾ ਸਾਹਿਬ ਬੀ ਆਰ ਅੰਬੇਡਕਰ ਨੂੰ ਧੰਨਵਾਦ ਕਰਦੇ ਆ, ਕਿਉਂਕਿ ਉਸ ਦਿਨ ਸੰਵਿਧਾਨ ਜਿਹੜਾ ਸੀ ਉਹ ਗਣਤੰਤਰ ਦੇ ਰੂਪ 'ਚ ਲਾਗੂ ਹੋ ਗਿਆ ਸੀ। ਉਸ ਦਿਨ ਅਸੀਂ ਸਾਰਿਆਂ ਨੇ ਬੜੀ ਖੁਸ਼ੀ ਮਨਾ ਰਹੇ ਸੀ, ਉਸੇ ਦਿਨ ਇਹ ਨਿੰਦਾ ਘਟਨਾ ਹੋਣੀ। ਮੈਂ ਰਜੇਸ਼ ਬਾਘਾ, ਭਾਰਤੀ ਜਨਤਾ ਪਾਰਟੀ ਦਾ ਉਪ ਪ੍ਰਧਾਨ, ਸਾਬਕਾ ਚੇਅਰਮੈਨ ਅਨੁਸੂਚਿਤ ਜਾਤੀ ਕਮਿਸ਼ਨ ਪੰਜਾਬ ਦਾ, ਇਹਦੀ ਘੋਰ ਨਿੰਦਾ ਵੀ ਕਰਦਾ ਤੇ ਸਰਕਾਰ ਤੋਂ ਮੰਗ ਕਰਦਾ ਕਿ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਪਤਾ ਲੱਗ ਸਕੇ। ਅੱਗੇ ਬੀਤੇ ਦਿਨੀਂ ਪਹਿਲਾਂ ਵੀ ਪੰਜਾਬ 'ਚ ਬਠਿੰਡੇ ਦੇ ਲਾਗੇ ਇੱਕ ਦਲਿਤਾਂ ਦੇ ਘਰਾਂ ਨੂੰ ਅੱਗ ਲਾਈ ਗਈ। ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਬਹੁਤ ਆਏ ਦਿਨ ਆ ਰਹੀਆਂ। ਇਹਦੀ ਪੜਤਾਲ ਹੋਣੀ ਚਾਹੀਦੀ ਵੀ ਕੌਣ ਪੰਜਾਬ 'ਚ ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੇ ਆ, ਕੀ ਉਹ ਸ਼ਰਾਰਤੀ ਅਨਸਰ ਆ ਜਿਹੜੇ ਪਤਾ ਲੱਗੇ। ਮੈਂ ਆਪਣੇ ਵੱਲੋਂ ਫਿਰ ਇਹਦੀ ਘੋਰ ਨਿੰਦਾ ਦੇ ਨਾਲ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਇਹਦੀ ਪੜਤਾਲ ਕਰਾਈ ਜਾਵੇ ਤਾਂ ਜੋ ਇਹ ਜਿਹੜਾ ਪਤਾ ਲੱਗ ਸਕੇ ਕੌਣ ਆ ਇਹ ਲੋਕ, ਨੰਗੇ ਹੋ ਸਕਣ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।